ਨਮਸਕਾਰ ਜੀ ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਕੋਟਲਾ ਨਿਹੰਗ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ ਪਲੇ ਗਰਾਊਂਡ ਦੇ ਵਿੱਚ। ਸਾਨੂੰ ਫੋਨ ਆਇਆ ਸੀ ਕਿ ਪਲੇ ਗਰਾਊਂਡ ਦੇ ਵਿੱਚ ਜਿਹੜੇ ਨਵੀਂ ਚੁਣੀਆਂ ਗਈਆਂ ਪੰਚਾਇਤਾਂ ਦੇ ਸਰਪੰਚਾਂ ਵੱਲੋਂ ਕੁਝ ਜਿਹੜੀਆਂ ਛੇੜਛਾੜ ਕੀਤੀ ਗਈ ਹੈ ਪਲੇ ਗਰਾਊਂਡ ਦੇ ਨਾਲ। ਤੁਸੀਂ ਸਾਹਮਣੇ ਦੇਖ ਸਕਦੇ ਹੋ ਫੁੱਟਬਾਲ ਦਾ ਇਹ ਜਿਹੜਾ ਗਰਾਊਂਡ ਹੈ, ਫੁੱਟਬਾਲ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਇਸ ਮਿੱਟੀ ਪਾਈ ਹੋਈ ਸੀਗੀ ਤੇ ਨੀਚੇ ਜਿਹੜਾ ਪਲਸਤਰ ਪਾਇਆ ਹੋਇਆ, ਜਿਹਨੂੰ ਆਪਾਂ ਅ, ਜਿਹੜੇ ਕ੍ਰਿਕਟ ਦਾ ਜਿਹੜਾ ਪਿੱਚ ਜਿਹੜਾ ਕਹਿ ਸਕਦੇ ਹਾਂ। ਲੇਕਿਨ ਜਦੋਂ ਅ, ਬੱਚੇ ਅ, ਫੁੱਟਬਾਲ ਖੇਡਦੇ ਆ ਤੇ ਇਸ ਪਿੱਚ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਸੱਟ ਲੱਗ ਸਕਦੀ ਹੈ, ਜਿਹਨੂੰ ਲੈ ਕੇ ਜਿਹੜੇ ਸਾਡੇ ਇੱਥੇ ਦੇ ਜਿਹੜੇ ਮੁੰਡੇ ਸਪੋਰਟਸਮੈਨ ਹੈ, ਇਹਨਾਂ ਵੱਲੋਂ ਸਾਨੂੰ ਦੱਸਿਆ ਗਿਆ ਕਿ ਸਾਡੀ ਜਿਹੜੀ ਹੈ ਸਾਡੇ ਨਾਲ ਪੰਚਾਇਤ ਜਿਹੜੀ ਹੈ ਇੰਟਰਫੇਅਰ ਕਰ ਰਹੀ ਹੈ, ਸਾਡੇ ਕਲੱਬ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਅ, ਰਾਬਤਾ ਨਹੀਂ ਰੱਖ ਰਹੀ ਹੈ। ਪਰ ਲੇਕਿਨ ਜਿਹਦੇ ਨਾਲ ਜਿਹੜਾ ਕਾਫੀ ਨੁਕਸਾਨ ਜਿਹੜਾ ਬੱਚਿਆਂ ਦਾ ਹੋਊਗਾ। ਆ ਛੋਟੇ ਛੋਟੇ ਬੱਚੇ ਜਿਹੜੇ ਆ ਇਸ ਗਰਾਊਂਡ ਦੇ ਪਿੰਡ ਦੇ, ਇੱਥੇ ਪ੍ਰੈਕਟਿਸ ਕਰਨ ਵਾਸਤੇ ਆਉਂਦੇ ਆ ਤਾਂ ਕਿ ਕੱਲ੍ਹ ਨੂੰ ਇਹ ਨਸ਼ਿਆਂ ਤੋਂ ਦੂਰ ਰਹਿਣ, ਨਸ਼ਿਆਂ ਦੇ ਵਿੱਚ ਨਾ ਲੱਗਣ। ਇਸ ਕਰਕੇ ਪੰਜਾਬ ਸਰਕਾਰ ਵੀ ਜਿਹੜਾ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅ, ਕਰ ਰਹੀ ਹੈ, ਉਹ ਜਿਹੜਾ ਰੱਖਿਆ ਹੋਇਆ ਹੈ। ਪਰ ਲੇਕਿਨ ਇਹ ਕਿਤੇ ਨਾ ਕਿਤੇ ਅਮ, ਸ- ਸਾਬਤ ਨਹੀਂ ਹੋ ਰਿਹਾ, ਕਿਉਂਕਿ ਆਹ ਸਾਡੇ ਨਾਲ ਬੱਚ- ਸਾਰੇ ਪਿੱਛੇ ਪਿੰਡ ਵਾਸੀ ਹੈ। ਬਾਈ ਜੀ, ਕੀ ਸਮੱਸਿਆ ਪਹਿਲਾਂ ਸਾਰੀ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ ਇੱਥੇ ਪਹੁੰਚਣ ਦਾ, ਆਰਬੀ ਟੀਵੀ ਦਾ ਜੀ। ਅਹ ਤੁਸੀਂ ਛੋਟੇ ਜਿਹੇ ਇੱਕ ਸਾਡੇ ਸੱਦੇ ਤੇ ਤੁਸੀਂ ਇੱਥੇ ਪਹੁੰਚ ਗਏ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸਾਡੇ ਮੀਡੀਆ ਸਕੱਤਰ ਦਾ ਜੀ। ਸਰ, ਸਾਡੀ ਬੇਨਤੀ ਹੈ ਜੀ, ਦੇਖੋ ਅਸੀਂ ਪੰਜਾਬ ਸਰਕਾਰ ਦੇ ਵੀ ਦ- ਪ- ਖੇਡਾਂ ਪ੍ਰਤੀ ਉਹਨਾਂ ਨੇ ਪੂਰਾ ਜ਼ੋਰ ਲਾਇਆ ਪਿਆ ਜੀ, ਨਸ਼ਿਆਂ ਪ੍ਰਤੀ ਵੀ ਪੂਰਾ ਜ਼ੋਰ ਲਾਇਆ ਪਿਆ। ਅਸੀਂ ਸਪੋਰਟਸ ਕਲੱਬ ਸ਼ਹੀਦ ਬਾਬਾ ਦੀਪ ਸਿੰਘ ਦੇ ਮੁੰਡੇ, ਜਿੰਨੇ ਵੀ ਕਲੱਬ ਦੇ ਨੌਜਵਾਨ ਆ, ਅਸੀਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਗਰਾਊਂਡ ਦੇ ਵਿੱਚ ਤਿਆਰੀ ਕਰਵਾ ਰਹੇ ਹਾਂ ਜੀ। ਠੀਕ ਹੈ ਜੀ, ਕੋਚ ਸਾਹਿਬਾਨਾਂ ਲਿਆਂਦੇ ਪਏ ਆ ਜੀ, ਉਹਨਾਂ ਨੂੰ ਆਪਣੀ ਜੇਬ ਦੇ ਵਿੱਚੋਂ ਖਰਚਾ ਦੇ ਰਹੇ ਆ। ਅਸੀਂ ਕਿਹਾ ਵੀ ਮੇਨ ਮੁੱਦਾ ਹੁਣ ਕੀ ਆ ਰਿਹਾ ਜੀ, ਸਾਡੇ ਪਿੰਡ ਦੇ ਸਰਪੰਚ ਸਾਹਿਬ ਨੇ ਸਾਨੂੰ ਬਿਨਾਂ ਪੁੱਛੇ ਤੋਂ ਸਭ ਤੋਂ ਪਹਿਲਾਂ ਤਾਂ ਸਾਡੀ ਮੋਟਰ ਚੱਕ ਲਈ। ਦੂਜਾ ਤੁਸੀਂ ਐਂ ਦੇਖੋ ਵੀ ਜਿਹੜੀ ਇਹ ਪਿੱਚ ਬਣੀ ਹੈ ਜੀ, ਪਿੱਚ ਇੱਥੇ ਹਮੇਸ਼ਾ ਕੱਚੀ ਹੁੰਦੀ ਹੈ ਜੀ ਗਰਾਊਂਡ ਦੇ ਵਿੱਚ। ਠੀਕ ਹੈ ਜੀ, ਇਹਨਾਂ ਨੇ ਮਤਲਬ ਕਿ ਪੱਕੀ ਪਿੱਚ ਜਿਹੜੀ ਪੁਰਾਣੀ ਤੀ, ਅਸੀਂ ਕਿਹਾ ਵੀ ਇਹਦੇ ਵਿੱਚ ਤੁਸੀਂ ਕੱਚੀ ਮਿੱਟ ਅ, ਮਿੱਟੀ ਪਾ ਲਓ, ਅਸੀਂ ਤੁਹਾਨੂੰ ਜੇਬ ਦੇ ਵਿੱਚੋਂ ਖਰਚਾ ਦੇ ਦਾਂਗੇ। ਠੀਕ ਹੈ ਜੀ, ਜਦੋਂ ਪਹਿਲਾਂ ਸਾਡੇ ਨਾਲ ਡਿਬੇਟ ਹੋਈ ਸੀ, ਇਹਨਾਂ ਨੇ ਜੀ ਬਿਨਾਂ ਪੁੱਛੇ ਤੇ ਮਿੱਟੀ ਸਾਰੀ ਕੱਢ ਕੇ ਪੱਕੀ ਪਿੱਚ ਬਣਾ ਲਈ। ਸਾਡਾ ਅਸੀਂ ਟੂਰਨਾਮੈਂਟ ਕਰਵਾਇਆ ਸੀ ਫੁੱਟਬਾਲ ਦਾ ਜੀ, ਉਸ ਟਾਈਮ ਮੁੰਡੇ ਦਾ, ਭਾਗੋਵਾਲ ਦੇ ਮੁੰਡੇ ਦਾ ਦੀ ਚੂਲਾ ਤੇ ਸੱਟ ਵੱਜੀ ਸੀ।
ਠੀਕ ਹੈ ਜੀ। ਉਹ ਸਾਡੇ ਕੋਲ ਟੀਮ ਪ੍ਰੋਪਰ ਖੇਲਣ ਨਹੀਂ ਸੀ ਆ ਰਹੀ। ਉਹ ਕਹਿੰਦੇ ਅਸੀਂ ਤੁਹਾਡੇ ਪਿੰਡ ਖੇਲਣ ਨਹੀਂ ਜਾਣਾ ਹੈਗਾ ਵੀ ਸਾਡੇ ਮੁੰਡੇ ਤੇ ਸੱਟ ਵੱਜੀ ਸੀ। ਤੁਸੀਂ ਐਂ ਦੇਖੋ ਵੀ ਅਸੀਂ ਤਾਂ ਬੱਚਿਆਂ ਨੂੰ ਖੇਲਣ ਵਾਸਤੇ ਇੰਨਾ ਪ੍ਰੈਫਰੈਂਸ ਕਰਦੇ ਆ ਜੀ। ਜੇ ਪਿੰਡ ਦੀ ਸਰਪੰਚ ਅਸੀਂ ਸਾਡੇ ਅਸੀਂ ਉਹਨਾਂ ਤੋਂ ਛੋਟੇ ਹਾਂ, ਕਲੱਬਾਂ ਨੂੰ ਅਤੇ ਬੱਚਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਇਹ ਮਤਲਬ ਕਿ ਇਹ ਪਿੰਡ ਦੇ ਵਿੱਚ ਇੰਨੀ ਕੁ ਵਿਰੋਧਤਾ ਪੈਦਾ ਕਰ ਰਹੇ ਆ, ਨਿਆਣਿਆਂ ਦੇ ਮਨ ਦੇ ਵਿੱਚ ਵਹਿਮ ਭਰਮ ਪੈਦਾ ਕਰ ਰਹੇ ਆ। ਠੀਕ ਹੈ ਜੀ। ਆਪਣੇ ਛੋਟੇ ਛੋਟੇ ਇਹਨਾਂ ਦੇ ਇਹਨਾਂ ਦਾ ਇੱਕ ਛੋਟਾ ਵੱਡਾ ਬ੍ਰਦਰ ਆ ਸੋਢੀ, ਉਹਦੇ ਨਾਲ ਵੀ ਸਾਡਾ ਪਿਆਰ ਆ। ਚਲੋ ਉਹਨਾਂ ਦੇ ਬੱਚਿਆਂ ਨੂੰ ਵੀ ਜ਼ਹਿਰ ਭਰ ਰਹੇ ਆ ਉਹਨਾਂ ਦੇ ਮਨ ਦੇ ਵਿੱਚ ਵੀ। ਠੀਕ ਹੈ ਜੀ। ਇਹ ਸੈਂਟਰ ਦੇ ਵਿੱਚ ਤਾਂ ਨਿਆਣਿਆਂ ਨੇ ਫੁੱਟਬਾਲ ਲੈ ਕੇ ਸਾਰੇ, ਤੁਸੀਂ ਐਂ ਦੇਖੋ ਵੀ ਨੱਬੇ ਬਾਈ ਇੱਕ ਸੌ ਦਸ ਬਾਈ ਨੱਬੇ ਦਾ ਗਰਾਊਂਡ ਹੁੰਦਾ ਜੀ। ਹੁਣ ਇਹਦੇ ਵਿੱਚ ਹੁਣ ਜੇ ਕ੍ਰਿਕਟ ਖੇਲੂਗੇ ਜੀ ਨਾ, ਹੁਣ ਇਹ ਲੜਾਈ ਦਾ ਘਰ ਬਣੂਗਾ ਜੀ। ਉਹ ਸ਼ਾਮ ਨੂੰ ਕ੍ਰਿਕਟ ਖੇਲਣੀ, ਸ਼ਾਮ ਨੂੰ ਫੁੱਟਬਾਲ ਖੇਲਣੀ ਹੈ ਜੀ, ਉੱਥੇ ਲੜਾਈ ਬਣ ਜਾਣੀ ਹੈ।
ਅੱਛਾ, ਮੈਂ ਚਾਹਾਂਗਾ ਕਿ ਤੁਹਾਡੇ ਕੋਲ ਕੋਈ ਕੋਚ ਕ੍ਰਿਕਟ ਦਾ ਕੋਈ ਹੈ ਕੋਈ ਇੱਥੇ ਕੋਈ ਫੁੱਟਬਾਲ ਦੇ?
ਸਾਰੇ ਸਾਰੇ ਪਿੰਡ ਦੇ ਵਿੱਚ ਜੀ ਕੋਈ ਵੀ ਕਰੋ ਜਿਹੜਾ ਕੋਚ ਹੈ ਜੀ ਕ੍ਰਿਕਟ ਦਾ ਨਹੀਂ ਹੈਗਾ ਜੀ। ਸਿਰਫ ਅਸੀਂ ਫੁੱਟਬਾਲ ਦਾ ਲਹਿਰੇ ਗਾਗੇ ਤੋਂ ਕੋਚ ਬੁਲਾਇਆ ਪਿਆ, ਆਪਣੇ ਕੋਲ ਰੱਖ ਰਹੇ ਹਾਂ। ਆਪਣੇ ਕੋਲੋਂ ਇੱਕ ਸਵੇਰ ਦਾ ਬ੍ਰੇਕਫਾਸਟ ਅਤੇ ਲੰਚ ਅਤੇ ਡਿਨਰ। ਸਾਰੇ ਮੁੰਡੇ ਵਿਚਾਰੇ ਕੋਈ ਦਿਹਾੜੀ ਜੋਤੇ ਵਾਲੇ ਜਾਂ ਕੁਛ, ਸਾਡੇ ਕਲੱਬ ਦੇ ਪ੍ਰਧਾਨ ਵੀ ਖੜ੍ਹੇ ਆ। ਇਹਨਾਂ ਕੋਚਾਂ ਨੂੰ ਪੁੱਛੋ ਵੀ ਦੁਪਹਿਰੇ ਇਹ ਇੱਕ ਛੋਟੀ ਜਿਹੀ ਕਲਿੱਪ ਬਣਾਉਣ ਵਾਸਤੇ ਆਏ, ਇਹਨਾਂ ਨੂੰ ਬੋਲਿਆ ਵੀ ਤੁਸੀਂ ਤੀਜੇ ਥਾਂ ਤੋਂ ਆ ਕੇ ਸਾਡੇ ਕੋਲ ਤੁਸੀਂ ਕਿਉਂ ਵੀਡੀਓ ਬਣਾ ਰਹੇ ਹੋ? ਠੀਕ ਹੈ ਜੀ। ਇਹ ਮੁੰਡਾ ਵਿਚਾਰਾ ਇੱਕ ਸਾਡਾ ਨਵੀਂ ਆਇਆ ਆ ਖੜ੍ਹਾ ਜੀ, ਇਹਨੂੰ ਬੋਲਣ ਲੱਗ ਗਏ ਜੀ। ਐਂ ਵੀ ਦੇਖੋ ਵੀ ਜੇ ਬਲਕਿ ਉਹ ਬੰਦਾ ਪਿੰਡ ਦਾ ਨਾ ਸਰਪੰਚ ਆ, ਨਾ ਨੁਮਾਇੰਦਾ, ਨਾ ਕੋਈ ਲੈਣ ਨਹੀਂ ਕੋਈ ਦੇਣ ਨਹੀਂ। ਠੀਕ ਹੈ ਜੀ। ਉਹਦੀ ਮਦਰ ਸਾਡੇ ਨਾਲ ਗੱਲ ਕਰ ਸਕਦੀ ਹੈ ਜੀ, ਉਹਦੀ ਮਦਰ ਸਾਨੂੰ ਪੁੱਛ ਕੇ ਮੋਟਰ ਚੱਕ ਸਕਦੀ ਉਹ।
ਸਰਪੰਚ ਦਾ ਮੁੰਡਾ ਬੋਲਿਆ?
ਹਾਂ, ਜਸਵੀਰ ਸਿੰਘ ਦੀਪਾ ਜੀ। ਬਲਕਿ ਉਹ ਉਹ ਕਹਿੰਦਾ ਵੀ ਜਿੰਨਾ ਤੁਸੀਂ ਉਹ ਲੋਕਾਂ ਨੂੰ ਕਹਿੰਦਾ ਫਿਰਦਾ ਵੀ ਮੈਂ ਇਹਨਾਂ ਨੂੰ ਮੋਟਰ ਨਹੀਂ ਦੇਣੀ ਕਿ ਬਲਕਿ ਸਾਡੇ ਕੋਲ ਏ ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਡੀ ਐਸ ਓ ਸਾਹਿਬ ਨੇ ਬੈਠ ਕੇ ਸਾਰਾ ਰਿਕਾਰਡ ਪੇਸ਼ ਕਰਾ ਤਿਆ ਸੀ। ਉਹ ਕਹਿੰਦਾ ਵੀ ਮੈਂ ਮੋਟਰ ਨਹੀਂ ਦੇਣੀ ਹੈਗੀ। ਅਸੀਂ ਕਿਹਾ ਫਿਰ ਕੋਈ ਗੱਲ ਨਹੀਂ, ਮੋਟਰ ਪਾਈ ਕੋਈ ਗੱਲ ਨਹੀਂ, ਜਿੱਥੇ ਅਸੀਂ ਇੰਨਾ ਕੁ ਦਾਨ ਕਰਤੇ ਬੱਚਿਆਂ ਲਈ ਉਹ ਤੈਨੂੰ ਵੀ ਦਾਨ ਕਰ ਦਾਂਗੇ। ਠੀਕ ਹੈ ਨਾ ਜੀ।
ਸਰ ਗੱਲ ਐ
ਮੈਂ ਦੇਖ ਰਿਹਾ ਕਿ ਵੈਸੇ ਜਿੱਦਾਂ ਦੀਆਂ ਤੁਸੀਂ ਹਰਕਤਾਂ ਦੱਸ ਰਹੇ ਹੋ, ਚਲੋ ਅਸੀਂ ਪਤਾ ਵੀ ਕਰਾਂਗੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇਸ ਤਰ੍ਹਾਂ ਕੋਈ ਸਮਾਨ ਲਿਜਾਣਾ ਔਰ ਫਿਰ ਬਾਅਦ ਦੇ ਵਿੱਚ ਇਨਕੁਆਇਰੀ ਹੋਵੇ, ਇਨਕੁਆਇਰੀ ਦੇ ਵਿੱਚ ਫਿਰ ਤੁਸੀਂ ਇਹ ਸਮਾਨ ਜਿਹੜਾ ਨਿਕਲ ਜਾਵੇ ਵੀ ਇਸ ਸਪੋਰਟਸ ਕਲੱਬ ਦਾ ਹੀ ਸਮਾਨ ਹੈ, ਪਰ ਲੇਕਿਨ ਫਿਰ ਕਿੰਨੇ ਵੱਡੀ ਕਲੰਕ ਲੱਗਦਾ ਹੈਗਾ। ਪਰ ਮੈਂ ਇਹ ਜਾਣਨਾ ਚਾਹਾਂਗਾ ਕਿ ਭਾਈ ਸਾਹਿਬ ਤੁਹਾਡੇ ਕੋਲੋਂ ਵੀ ਜਿਹੜਾ ਰੂਲ ਦੇ ਮੁਤਾਬਿਕ ਗਰਾਊਂਡ ਕ੍ਰਿਕਟ ਦਾ ਹੁੰਦਾ ਜਾਂ ਫੁੱਟਬਾਲ ਦਾ ਹੁੰਦਾ ਏ, ਉਹ ਕਿਸ ਤਰ੍ਹਾਂ ਦਾ ਹੁੰਦਾ ਹੁਣ?
ਜੀ ਸਰ, ਗੱਲ ਇੱਦਾਂ ਵੀ ਜਿੱਕਣਾ ਜਾਂ ਤਾਂ ਗਰਾਊਂਡ ਅਲੱਗ ਅਲੱਗ ਹੋਵੇ। ਹੁਣ ਜਿੱਕਣਾ ਇਹ ਗਰਾਊਂਡ ਆ ਸਰ, ਗੱਭੇ ਜਦੋਂ ਗੁਲਾਟੀ ਮਾਸਟਰ ਸੀਗੇ ਉਰੇ, ਡੀ ਪੀ ਮਾਸਟਰ ਸੀਗੇ ਸਰਕਾਰੀ ਸਕੂਲ ਦੇ ਵਿੱਚ, ਉਹਨਾਂ ਕੋਲ ਜਿੰਨੇ ਵੀ ਪਲੇਅਰ ਤਿਆਰ ਹੋਏ ਆ, ਜਿਹੜੇ ਇਹ ਪਲੇਅਰ ਨੌ ਵੀ ਲੈਂਦਾ, ਉਹ ਸਾਰੇ ਉਹ ਸੀਮਿੰਟ ਪਿੱਚ ਸਾਈਡ 'ਤੇ ਤਿਆਰ ਹੋਏ ਆ। ਗੱਭੇ ਕੱਚੀ ਪਿੱਚ ਹੁੰਦੀ ਸੀਗੀ, ਉਹਦੇ ਪਰ ਤਿਆਰ ਹੋਏ ਆ। ਇਹ ਨਵੇਂ ਰੂਲ ਕੱਢਤਾ, ਕਹਿੰਦਾ ਗਰਾਊਂਡ ਦੇ ਗੱਭੇ ਹੁਣ ਤੁਸੀਂ ਸੱਟ ਲੱਗ ਗਈ ਜਾਂ ਕਿਸੇ ਲੱਗ ਗਈ, ਇਹਨੂੰ ਭੱਜਣ ਨੂੰ ਰਸਤਾ ਨਹੀਂ ਮਿਲਣਾ ਹੈਗਾ।
ਅੱਛਾ, ਕੱਪੜ ਵੀ ਮੈਂ ਕਹਿੰਦਾ ਤੁਸੀਂ ਆਪ ਲਾਇਆ ਹੋਣਾ ਇਹ?
ਸਰ ਗਰਾਊਂਡ ਦੀ ਸਾਰੀ ਮਿੱਟੀ ਦੇ ਲੈ ਕੇ ਰੰਗ ਰੋਗਨ, ਦਰਵਾਜ਼ੇ, ਲਾਈਟਾਂ, ਮੀਟਰ, ਸਰ ਮੀਟਰ ਵੀ ਲਵਾਇਆ ਸੀਗਾ, ਉਹਤੇ ਕੰਪਲੇਂਟ ਪਵਾਤੀ, ਦੁਬਾਰਾ ਫਿਰ ਮੀਟਰ ਅਪਲਾਈ ਕਰਿਆ। ਸਰ ਇੱਕ ਪੋਲ ਪਏ ਆ, ਇਹ ਪੋਲ ਏ ਡੀ ਸਾਹਿਬ ਤੋਂ ਪਾਸ ਕਰਵਾਏ, ਇਹਨਾਂ ਨੇ ਪੋਸਟ ਜਾ ਕੇ ਪਾਤੀ ਵੀ ਇਹ ਇਹ ਪੰਚਾਇਤ ਨੇ ਲਵਾਏ ਆ। ਸਰ ਇਹੋ ਜਿਹੀਆਂ ਘਟੀਆ ਘਟੀਆ ਹਰਕਤਾਂ ਜਿਹੜੀਆਂ ਨਹੀਂ ਕਰਨੀ ਚਾਹੀਦੀਆਂ, ਬਿਲਕੁਲ ਨਹੀਂ ਕਰਨੀ ਚਾਹੀਦੀਆਂ। ਆਪਣੀ ਪੋਸਟਾਂ ਪਰ ਫੇਸਬੁੱਕ ਨਾਲ ਖੇਲਣ ਲੱਗ ਜਾਂਦਾ ਜੀ। ਹੋਰ ਦੱਸੋ।
ਇਹ ਇਹ ਜਿੰਨਾ ਵੀ ਮਤਲਬ ਕਿ ਅਸੀਂ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਸਰਦਾਰ ਤੇਜਿੰਦਰ ਸਿੰਘ ਜੀ ਮਾਵੀ ਜੀ ਹੈ ਜੀ, ਜਿਹੜੇ ਸਾਡੇ ਸਪੋਰਟਸ ਦੇ ਬੱਚਿਆਂ ਨੂੰ ਪਿਆਰ ਕਰਦੇ ਆ। ਮੋਹਾਲੀ ਰਹਿੰਦੇ, ਮਾਵੀ ਪ੍ਰੋਪਰਟੀ ਡੀਲਰ ਹੈ ਜੀ।
ਉਹਨਾਂ ਨਾਲ ਸਾਡੇ ਪਿੰਡ ਨਾਲ ਉਹਨਾਂ ਨੂੰ ਕੋਈ ਰਾਬਤਾ ਨਹੀਂ, ਸਿਰਫ ਸਾਡੇ ਸਪੋਰਟਸ ਦੇ ਬੱਚਿਆਂ ਨਾਲ ਉਹਨਾਂ ਨੂੰ ਰਾਬਤਾ ਵੀ ਇੱਕ ਬੱਚਿਆਂ ਨਾਲ ਇੱਕ ਪਿਆਰ ਆ ਵੀ ਕਹਿੰਦੇ ਵੀ ਆਪਾਂ ਬੱਚਿਆਂ ਨੂੰ, ਕਲੱਬ ਦੇ ਨੌਜਵਾਨਾਂ ਨੂੰ ਸਾਨੂੰ ਕਹਿੰਦੇ ਵੀ ਅਸੀਂ ਬੱਚਿਆਂ ਨੂੰ ਸਿਰਫ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਕਦੇ ਸਟੱਡ ਭੇਜਦੇ ਆ, ਕਦੇ ਜਰਸੀਆਂ, ਗਰਾਊਂਡ ਵਾਸਤੇ ਲੱਖ ਰੁਪਈਆ ਭੇਜਿਆ। ਫਿਰ ਜਿੰਨੇ ਟੂਰਨਾਮੈਂਟ ਹੁੰਦੇ ਪਹਿਲਾਂ ਨਾਮ ਉਹਨਾਂ ਦਾ ਹੁੰਦਾ, ਠੀਕ ਹੈ। ਉਹ ਜੇ ਉਹ ਇਨਵੋਲਵਮੈਂਟ ਕਰੂੰਗਾ, ਅਗਲਾ ਉਹ ਗੱਲ ਜੱਚਦੀ ਨਹੀਂ ਕਿ ਉਹਨਾਂ ਨੂੰ ਵੀ ਇਹ ਪੋਲੀਟੀਕਲ ਪਾਸੇ ਨੂੰ ਲੈ ਕੇ ਜਾ ਰਹੇ ਆ, ਬਲਕਿ ਉਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਕਰਦੇ ਆ।
ਅਤੇ ਸਰ ਦੇਖੋ ਗਰਾਊਂਡ ਵਿੱਚ ਬੋਰ ਲੱਗਿਆ ਹੋਇਆ, ਤੁਸੀਂ ਆਹ ਸਾਈਡ ਦੇ ਬੂਟੇ ਸਾਰੇ ਦੇਖ ਲਓ, ਤੁਸੀਂ ਇੱਕ ਵੀਡੀਓ ਬਣਾ ਲਿਓ, ਸਾਰੇ ਹੀ ਬੂਟੇ ਸੁੱਕੇ ਪਏ ਆ। ਵਿਰੋਧ ਸਾਡੇ ਨਾਲ ਤਾਂ ਚਲੋ ਹੈਗੀ ਹੈਗੀ ਆ, ਬੂਟੇ ਕੁਦਰਤ ਨਾਲ ਕਿਆ ਵਿਰੋਧ ਹੈ?
ਵੀ ਪਾਣੀ ਚਾਹੀਦਾ ਇਹਨਾਂ ਨੂੰ,
ਸਾਰੇ ਬੂਟਿਆਂ ਨੂੰ ਪਾਣੀ ਚਾਹੀਦਾ, ਕੁਦਰਤ ਕੁਦਰਤ ਨਾਲ ਵੀ ਵਿਰੋਧ ਤਾਂ ਕਰ ਰਹੇ ਦੱਸੋ।
ਜਦੋਂ ਸਰ ਸਾਡੇ ਕੋਲ ਸੀ ਨਾ ਗਰਾਊਂਡ ਦੀਆਂ ਚਾਬੀਆਂ, ਤੁਹਾਨੂੰ ਅਸੀਂ ਪਹਿਲਾਂ ਵਾਲਾ ਗਰਾਊਂਡ ਵੀ ਚੈੱਕ ਕਰਾ ਦੂੰਗੇ। ਇਹ ਦੇ ਲੈ ਕੇ ਜ਼ੈਡ ਤੱਕ ਗਰਾਊਂਡ ਦਾ ਅਸੀਂ ਐਡਾ ਐਡਾ ਘਾਹ ਕਰਤਾ ਤਾਂ ਲੋਕ ਇੱਥੋਂ ਦਾਤੀ ਨਾਲ ਵੱਢ ਕੇ ਲੈ ਕੇ ਜਾਣ ਲੱਗੇ ਤੇ ਘਰ ਨੂੰ।
ਦਾਤੀ ਨਾਲ ਵੱਢਦੇ ਸੀ ਪਤਾ ਤੁਸੀਂ।
ਜਿਹੜਾ ਤੁਸੀਂ ਹੁਣ ਚੈੱਕ ਕਰ ਲਓ ਗਰਾਊਂਡ, ਹਰਿਆਲੀ ਹਰਿਆਲੀ ਸਰ।
ਹਰਿਆਲੀ ਨਜ਼ਰ ਆਉਂਦੀ।
ਸਾਰੇ ਅਸੀਂ ਸ਼ਾਮ ਨੂੰ ਫੁੱਟਬਾਲ ਖੇਡਦੇ, ਸਾਰੇ ਸਪੋਰਟਸਮੈਨ ਆ ਜੀ, ਅਤੇ ਸਾਡੇ ਛਿੰਨ ਮਤਲਬ ਦੁਖਣ ਲੱਗ ਜਾਂਦੇ, ਇੰਨਾ ਹਾਰਡ ਗਰਾਊਂਡ ਹੋਇਆ ਪਿਆ ਜੀ। ਛੋਟੇ ਛੋਟੇ ਬੱਚੇ ਦੇਖੋ ਚਾਰ ਵਜੇ ਘਰ ਤੋਂ ਆਉਣਾ ਸ਼ੁਰੂ ਕਰ ਦਿੰਦੇ ਆ ਜੀ। ਬਾਕੀ ਜ਼ਿਆਦਾ ਜਾਣ ਕੇ ਸਾਡੇ ਕੋਚ ਸਾਹਿਬ ਨੂੰ ਜਿਵੇਂ ਬੱਚੇ ਨੂੰ ਖਿਲਾਉਂਦੇ ਆ ਜੀ, ਇਹਨਾਂ ਨੂੰ ਪਤਾ ਸਾਰਾ ਕੁਝ ਜੀ।
ਬਾਈ ਜੀ ਅਹ ਕੀ ਹਾਲ ਚਾਲ ਹੈ ਜੀ?
ਬਾਈ ਜੀ
ਕੀ ਨਾਮ ਹੈ ਤੁਹਾਡਾ?
ਸਾਡਾ
ਦੀਪ ਸਿੰਘ ਜੀ। ਕਿੰਨੇ ਕੁ ਬੱਚੇ ਆ ਕੋਟਲਾ ਨਿਹੰਗ ਦੇ ਜਿਹੜੇ ਤੁਹਾਡੇ ਕੋਲ ਪ੍ਰੈਕਟਿਸ ਕਰਦੇ?
ਆਪਣੇ ਕੋਲੇ ਘੱਟੋ ਘੱਟ ਪੈਂਤੀ ਚਾਲੀ ਬੱਚੇ ਆਉਂਦੇ ਆ ਜੀ। ਹਾਂਜੀ, ਬੱਚੇ ਲਗਾਤਾਰ ਮਿਹਨਤ ਕਰ ਰਹੇ ਆ ਗਰਾਊਂਡ ਦੇ ਵਿੱਚ। ਹੁਣ ਦੇਖੋ, ਇਹ ਗਰਾਊਂਡ ਬਣਿਆ ਹੋਇਆ ਫੁੱਟਬਾਲ ਦਾ, ਅਤੇ ਅਸੀਂ ਡੀ ਐਸ ਓ ਸਾਹਿਬ ਨੂੰ ਵੀ ਮਿਲੇ ਹਾਂ। ਸਾਨੂੰ ਉਹਨਾਂ ਨੇ ਵੀ ਕਿਹਾ ਵੀ ਜੇ ਤੁਸੀਂ ਵਿੱਚ ਬਣਵਾਉਣੀ ਆ, ਵੀ ਜੇ ਤੁਸੀਂ ਕੱਚੀ ਬਣਾ ਲਓ, ਵੀ ਪੱਕੀ ਸੀਮੈਂਟਡ ਵਿੱਚ ਦਾ ਕੋਈ ਹੱਕ ਹੀ ਨਹੀਂ ਬਣਦਾ। ਇਹ 'ਤੇ ਬੱਚਾ, ਹਾਂਜੀ ਹਾਂ, ਵੀ ਇਹ 'ਤੇ ਜੇ ਬੱਚਾ ਡਿੱਗਿਆ ਸਿਰ ਵੀ ਪਾੜ ਸਕਦਾ ਹੈ ਬੱਚੇ ਦੇ, ਮਤਲਬ ਇੰਜਰੀ, ਮਤਲਬ ਲਾਈਫ ਟਾਈਮ ਲਈ ਇੰਜਰੀ ਹੋ ਜਾਂਦੀ ਹੈ, ਬੱਚੇ ਦਾ ਫਿਊਚਰ ਡੈਡ ਹੋ ਜਾਂਦਾ, ਦੇਖੋ ਡੈਮੇਜ ਹੋ ਜਾਂਦਾ।
ਇਹ ਵੀ ਖੇਲਿਆ ਖੇਲਿਆ ਜਾ ਸਕਦਾ।
ਅਤੇ ਬਾਕੀ ਤੁਸੀਂ ਦੱਸੋ ਸਰ, ਇਹ ਇੱਕ ਚੀਜ਼ ਸਹੀ ਹੈ ਜਾਂ ਤੁਸੀਂ ਆਪ ਹੀ ਦੱਸੋ ਵੀ ਇਹ ਚੀਜ਼ ਕੀ ਹੈ?
ਬਿਲਕੁਲ, ਮੈਂ ਸਰਪੰਚ ਸਾਹਿਬ ਨਾਲ ਮੈਂ ਗੱਲ ਕਰਦਾ ਜੀ ਵੀ ਸਰਪੰਚ ਸਾਹਿਬ ਜਿਹੜੇ ਵੀ ਤੁਹਾਡੇ ਇਸ ਪਿੰਡ ਦੇ ਹੈਗੇ ਆ, ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਇਹ ਮਸਲਾ ਤੁਹਾਡਾ ਕਈ ਦਿਨਾਂ ਦਾ ਚੱਲਦਾ ਹੋਣਾ, ਇਹ ਕੋਈ ਅੱਜ ਨਵਾਂ ਨਹੀਂ ਚੱਲਿਆ।
ਜੀ ਜੀ
ਸਾਡੇ ਧਿਆਨ ਦੇ ਵਿੱਚ ਵੀ ਤੁਸੀਂ ਅੱਜ ਲਿਆਂਦਾ। ਚਲੋ ਕਹਿਣ ਦਾ ਮਤਲਬ ਇਹ ਜਦੋਂ ਮੀਡੀਆ ਇੱਕ ਲਾਸਟ ਥੰਮ ਹੁੰਦਾ, ਜਦੋਂ ਤੁਸੀਂ ਕਿਸੇ ਵੀ ਸਮੱਸਿਆ ਨੂੰ ਲੈ ਕੇ ਜਾਂਦੇ ਆ। ਗੱਲਬਾਤ ਕਰਦੇ ਹਾਂ ਜੀ।
ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਸੁਣਾਓ?
ਸਰਪੰਚ ਸਾਹਿਬ ਬੋਲ ਰਹੇ ਜੀ?
ਠੀਕ ਠਾਕ।
ਸ਼ਮਸ਼ੇਰ ਬੱਗਾ ਗੱਲ ਕਰ ਰਹੇ ਜੀ, ਪਛਾਣਦੇ ਹੋ?
ਮੈਂ ਹਾਂ ਪਛਾਣਦੀ ਹਾਂ ਤੁਹਾਨੂੰ।
ਹਾਂਜੀ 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 ਤੁਹਾਡੇ ਪਿੰਡ ਦੇ ਵਿੱਚ ਆਏ ਸੀਗੇ, ਕੀ ਮਸਲਾ ਚੱਲ ਰਿਹਾ ਤੁਹਾਡੇ ਸਪੋਰਟਸ ਦਾ, ਜਿੱਥੇ ਕਲੱਬ ਦਾ ਮੁੰਡੇ ਕਹਿ ਰਹੇ ਸੀਗੇ ਵੀ ਪਿੱਚ ਪੱਟ ਕੇ ਰੱਖ ਦਿੱਤੀ ਹੈ, ਵੀ ਅਸੀਂ ਫੁੱਟਬਾਲ ਖੇਡਦੇ ਹਾਂ।
ਰਿਪੋਰਟ। ਦੇਖੋ ਬੱਚੇ, ਮੇਰੀ ਗੱਲ ਸੁਣੋ, ਪਿੱਚ ਪਹਿਲਾਂ ਹੀ ਬਣੀ ਹੋਈ ਹੈ।
ਜੀ।
ਠੀਕ ਹੈ ਨਾ?
ਹੂੰ।
ਹੁਣ ਉਹਦੇ ਪਰ ਤਿੰਨ ਤਿੰਨ ਇੰਚ, ਚਾਰ ਚਾਰ ਇੰਚ ਮਿੱਟੀ ਦੀ ਪਾਈ ਹੋਈ।
ਜੀ।
ਹੁਣ ਬੱਚਾ ਕਹਿੰਦਾ ਉੱਥੇ ਇੱਕ ਆਉਂਦਾ, ਉੱਥੇ ਕਬੱਡੀ ਵਾਲੇ ਵੀ ਆਉਂਦੇ ਆ।
ਜੀ।
ਕਬੱਡੀ ਦਾ ਗਰਾਊਂਡ ਤਾਂ ਉੱਪਰ ਵੀ ਹੈਗਾ।
ਤਾਂ ਹਾਂ, ਗਰਾਊਂਡ ਵਧੀਆ, ਅਸੀਂ ਤਾਂ ਹਲੇ ਟਰੈਕ ਬਣਾਉਣਾ, ਹੋਰ ਅਸੀਂ ਕਰਾਤਾ ਉੱਥੇ।
ਹੂੰ ਜੀ।
ਠੀਕ ਹੈ, ਮੈਂ ਸਰਪੰਚ ਬੋਲਦੀ ਬੇਟੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਤੁਹਾਡੀ ਗੱਲ ਮੈਂ ਰਿਕਾਰਡ ਕਰ ਰਿਹਾ, ਇਹ ਕੈਮਰੇ ਤੇ ਮੈਂ ਖੜੇ ਹਾਂ ਇਸ ਵੇਲੇ।
ਹਾਂਜੀ। ਠੀਕ, ਕਿੱਥੇ ਖੜੇ ਆ?
ਕੈਮਰੇ ਤੇ ਅਸੀਂ ਅਸੀਂ ਖੜੇ ਹਾਂ, ਤੁਹਾਨੂੰ ਫੋਨ ਅਸੀਂ ਤਾਂ ਲਾਇਆ ਜਦੋਂ ਇੱਥੇ ਪਤਾ ਲੱਗਿਆ ਵੀ ਇਸ ਤਰ੍ਹਾਂ ਕੋਈ ਮਸਲਾ ਚੱਲ ਰਿਹਾ।
ਠੀਕ ਹੈ।
ਤੇ ਕਹਿਣ ਦਾ ਮਤਲਬ ਇਹ ਹੈ ਵੀ ਚਲੋ ਅ, ਜਿਹੜੀ ਪਿੱਚ ਹੈ ਨਾ, ਜਦੋਂ ਇੱਥੇ ਫੁੱਟਬਾਲ ਖੇਡਣਗੇ ਤਾਂ ਬੱਚਿਆਂ ਦੇ ਕੋਈ ਨਾ ਕੋਈ ਸੱਟ ਚੋਟ ਲੱਗ ਸਕਦੀ ਹੈ।
ਮੇਰੀ ਗੱਲ ਸੁਣ, ਇਹ ਕਿਹੜਾ ਨਵਾਂ ਕੰਮ ਹੈ? ਆ ਬੇਟੇ ਨਾਲ ਗੱਲ ਕਰੋ ਮੇਰੇ ਨਾਲ।
ਪਤਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਉਹ ਬੋਲਦਾ ਜਿਹੜਾ ਨਸ਼ਾ ਖਿਲਾਫ ਲਿਆ ਤਾਂ ਜੀ, ਜਦ ਆਪਾਂ ਉੱਥੇ ਇਕੱਠੇ ਹੋਏ ਤੇ ਪੈਲਸ 'ਚ ਤੁਸੀਂ ਮੇਰੀ ਇੰਟਰਵਿਊ ਲੱਤੀ ਸੀ।
ਅੱਛ- ਅੱਛਾ ਜੀ, ਅੱਛਾ, ਚਲੋ ਕੋਈ ਨਹੀਂ, ਆਪਾਂ ਤਾਂ ਚਲੋ।
ਹਾਂ, ਸੁਣੋ ਮੇਰੀ ਗੱਲ ਹੁਣ ਧਿਆਨ ਨਾਲ ਸੁਣੋ ਜੀ ਮੇਰੀ ਗੱਲ।
ਹਾਂਜੀ। ਹੂੰ ਹੂੰ
ਤੇ ਰਹੀ ਗੱਲ ਇਹ, ਹੁਣ ਜਿਹੜੇ ਤੁਸੀਂ ਜਿਨ੍ਹਾਂ ਦੇ ਕਹੇ ਤੇ ਆਏ ਆ, ਉਹਨਾਂ ਨੂੰ ਪ੍ਰਧਾਨ ਨੂੰ ਪੁੱਛੋ ਤੇਰਾ ਭਾਈ ਕਿੱਥੇ ਆ ਜੀ।
ਜੀ,
ਡਰੱਗ ਦੀ ਆੜ 'ਚ ਡਰੱਗ ਦਾ ਨਸ਼ਾ ਉਹ ਕਾਰੋਬਾਰ ਕਰ ਰਹੇ ਆ ਜੀ ਇਹ, ਉਹ ਉੱਥੇ ਬੈਠਾ
ਯਾਰ ਉਨਕਾ ਮੇਨ ਗੱਲ ਕਰਨੀ ਕਰ
ਤੁਸੀਂ
ਜੇਲ੍ਹ 'ਚ ਹੈ ਜੀ।
ਲਵੇ, ਠੀਕ ਹੈ ਨਾ, ਜਿਹੜੀ ਗੱਲ ਕਰਨੀ ਉਹ ਕਰ।
ਤੁਸੀਂ ਨਾ ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਆ ਆ ਗਰਾਊਂਡ ਦੀ ਗੱਲ ਕਰ ਰਹੇ ਹਾਂ ਆਪਾਂ ਵੀ ਗਰਾਊਂਡ ਦੀ ਗੱਲ ਉਹਦੀ ਤੁਸੀਂ ਦੱਸ ਦਿਓ ਵੀ ਜਦੋਂ ਨਾ ਕ੍ਰਿਕਟ ਆਪਾਂ ਖੇਡਦੇ ਹਾਂ ਤਾਂ ਕ੍ਰਿਕਟ ਤਾਂ ਚਲੋ ਅ, ਜਦੋਂ ਆਪਾਂ ਇੱਥੇ ਨਾਲ ਇਹਦੇ ਵਿੱਚੋਂ ਖੇਲਾਂਗੇ, ਫੁੱਟਬਾਲ ਖੇਡਾਂਗੇ ਤਾਂ ਪ੍ਰੋਬਲਮ ਆਏਗੀ ਤਾਂ।
ਹਾਂਜੀ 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 ਹਾਂਜੀ।
ਤੇ
ਅੱਧੀ ਪ੍ਰੋ ਮੇਰੀ ਗੱਲ ਸੁਣੋ, ਅੱਧਾ ਅਸੀਂ ਗਰਾਊਂਡ ਦੇ ਰਹੇ ਆ ਜੀ ਫੁੱਟਬਾਲ ਨੂੰ, ਪਿੱਛੇ ਫੁੱਟਬਾਲ ਨੂੰ ਗਰਾਊਂਡ ਦੇ ਦੇਣਾ ਜਿੱਦਾਂ ਪ੍ਰੈਕਟਿਸ ਆ, ਮੇਨ ਟੂਰਨਾਮੈਂਟ ਦੀ ਬਾਅਦ ਦੀ ਗੱਲ ਹੈ ਨਾ ਜੀ।
ਹੂੰ
ਅੱਧੇ ਨਿਆਣੇ ਜਿਹੜੇ ਟੀਮਾਂ ਆਉਂਦੀਆਂ ਉਹ ਅੱਧੀਆਂ ਕ੍ਰਿਕਟ ਖੇਲੇ ਕਰੂੰ, ਮੈਂ ਕ੍ਰਿਕਟ ਸ਼ੁਰੂ ਤੋਂ ਖੇਡਦੇ ਹੁਣ ਨਹੀਂ, ਪੰਦਰਾਂ ਸਾਲ ਪੁਰਾਣੀ ਪਿੱਚ ਆ ਜੀ।
ਅੱਛਾ ਜੀ।
ਇਹ ਪਿੱਚ ਹੁਣ ਦੀ ਨਹੀਂ ਬਣੀ ਹੋਈ, ਇਹ ਪੰਦਰਾਂ ਸਾਲ ਪੁਰਾਣੀ ਬਣੀ ਹੋਈ ਆ, ਠੀਕ ਹੈ ਨਾ ਜੀ।
ਹੂੰ ਇਹ ਨੰਗੀ ਜਿਹੜੀ ਤੁਸੀਂ ਕਰੀ ਹੈ ਇਹਦੇ ਵਿੱਚ ਮਿੱਟੀ?
ਹਾਂਜੀ, ਇਹ ਸਰਪੰਚ ਸਾਹਿਬ ਨੇ ਕਰਵਾਈ। ਹਾਂਜੀ, ਸਰਪੰਚ ਬੱਚੇ ਆਉਂਦੇ ਜੀ ਖੇਲਣ ਨੂੰ, ਉਹ ਪੁੱਛਦੇ ਆ ਵੀ ਖੇਲਣੇ ਨੂੰ ਮੰਗ ਰਹੇ ਆ, ਫਿਰ ਉੱਥੇ ਹੁਣ ਖੇਲਣਾ ਬੱਚਿਆਂ ਨੂੰ ਤਾਂ ਹੈਗਾ।
ਅੱਛਾ, ਨਹੀਂ ਫਿਰ ਤੁਸੀਂ ਤਾਂ ਨਹੀਂ ਨਹੀਂ ਇਸ ਇਸ ਤਰ੍ਹਾਂ ਦਾ ਭਾਜੀ ਲੜਾਈ ਝਗੜੇ ਹੋਣੇ ਸ਼ੁਰੂ ਹੋ ਜੂਗੇ ਇੱਥੇ।
ਨਹੀਂ ਨਹੀਂ, ਲੜਾਈ ਝਗੜੇ ਨਹੀਂ, ਇਹ ਥੋੜਾ ਕਲੱਬ ਆ ਜੀ। ਮੇਰੀ ਗੱਲ ਸੁਣੋ, ਇਹਨਾਂ ਦਾ ਪਹਿਲਾਂ ਬੈਕਗ੍ਰਾਉਂਡ ਚੈੱਕ ਕਰੋ ਜੀ ਸਾਰਿਆਂ ਦੀ।
ਹੂੰ ਹੂੰ
ਉਹ
ਚਲੋ ਗਰਾਊਂਡ 'ਤੇ ਅਸੀਂ ਜਦੋਂ ਅਸੀਂ ਗਰਾਊਂਡ 'ਤੇ ਖੜੇ ਆ ਨਾ ਜੀ
ਕਲੱਬ ਤੋਂ ਮੇਰੀ ਮੇਰੀ ਗੱਲ ਸੁਣੋ, ਦੇਖੋ ਜੀ, ਹੈ ਨਾ, ਉਹੀ ਚੈੱਕ ਕਰਨਾ ਨਾ ਵੀ ਉਹਦੀ ਆੜ 'ਚ ਕਰਕੇ ਆ ਰਹੇ ਆਪਾਂ।
ਭਾਜੀ ਭਾਜੀ ਤੁਸੀਂ ਨਾ, ਅਸੀਂ ਤਾਂ ਵੈਸੇ ਤਾਂ ਗਰਾਊਂਡ ਬੈਕਗਰਾਉਂਡ ਤਾਂ ਅਸੀਂ ਕਿਸੇ ਦੀ ਕੰਮ ਚੈੱਕ ਕਰਨੀ, ਅਸੀਂ ਤਾਂ ਗਰਾਊਂਡ ਦੇ ਮਸਲੇ ਵਾਸਤੇ ਆਏ ਹਾਂ।
ਹਾਂਜੀ ਹਾਂਜੀ
ਜਿੰਨਾ ਕੁ ਅਸੀਂ ਗੱਲ ਕਰਨੀ ਹੈ ਅਸੀਂ ਉਨੇ ਕੁ ਕਰ ਸਕਦੇ ਹਾਂ।
ਹਾਂਜੀ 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 ਹੁਕਮ।
ਠੀਕ ਹੈ, ਐਵੇਂ ਤਾਂ ਹੁਣ ਪਿੰਡ ਦਾ ਤੁਹਾਡੇ ਦਾ ਤਾਂ ਬਹੁਤ ਬੁਰਾ ਹਾਲ ਹੈ, ਸਾਨੂੰ ਵੀ ਪਤਾ, ਪਰ ਆਪਾਂ ਉਹ ਗੱਲਾਂ ਕਾਹਨੂੰ ਕਰੀਏ।
ਨਹੀਂ ਨਹੀਂ, ਪਿੰਡ ਦਾ ਬੁਰਾ ਹਾਲ ਮੈਨੂੰ ਐਂ ਦੱਸੋ ਜੀ, ਅੱਜ ਦੇ ਟਾਈਮ 'ਚ ਸਾਰੇ ਜਣੇ ਜੇਲ੍ਹ 'ਚ ਬੈਠੇ ਆ ਜੀ, ਜਿੰਨੇ ਨਸ਼ਾ ਤਸਕਰ ਤੇ ਅੱਜ ਜੇਲ੍ਹ 'ਚ ਬੈਠੇ ਆ ਜੀ, ਉਸ ਲੈਵਲ ਤੇ ਕੰਮ ਕਰ ਰਹੇ ਆਪਾਂ।
ਹੂੰ ਨਹੀਂ ਮੈਂ ਉਸ ਉਸ- ਬਾਈ ਜੀ, ਜੇ ਸਪੋਰਟਸ ਨਾਲ ਬੱਚੇ ਸਪੋਰਟਸ ਨਾਲ ਬੱਚੇ ਜੁੜਨਗੇ ਤਾਂ ਹੀ ਨਸ਼ਾ ਤੇ ਥੋੜਾ ਜਿਹਾ।
ਹਾਂਜੀ, ਸਪੋਰਟਸ ਨਾਲ ਮੈਂ ਜੁੜਨੇ ਦੀ ਗੱਲ ਕਰ ਰਿਹਾ ਜੀ, ਸਪੋਰਟਸ ਨਾਲ ਜੁੜਨੇ ਦੀ।
ਜੀ। ਹੂੰ
ਜਿਹੜੇ ਸਪੋਰਟਸ ਨਾਲ ਜੋੜਨੇ ਦੀ ਕੋਸ਼ਿਸ਼ ਕਰੋ ਤਾਂ ਆਪ ਨਸ਼ਾ ਜੀ ਕੰਮ ਚਲਾ ਰਹੇ ਜੀ ਨਸ਼ੇ ਦਾ।
ਚਲੋ ਇਸ ਗਰਾਊਂਡ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਬੰਦਾ ਤੁਹਾਨੂੰ ਹੈਗਾ ਜਾਂ ਅਹ, ਇਹਦੇ ਨਸ਼ੇ ਨਾਲ ਜੁੜਿਆ ਹੋਇਆ ਇਸ ਵੇਲੇ?
ਹਾਂਜੀ ਹਾਂਜੀ, ਮੈਂ ਤੁਹਾਨੂੰ ਮੈਂ ਉਹਦਾ ਰਿਕਾਰਡ ਦੇ ਦੂੰਗਾ ਤੁਹਾਨੂੰ ਜੀ, ਵਿਦ ਰਿਕਾਰਡ।
ਠੀਕ ਹੈ,
ਜਿਹੜਾ ਕੋਚ ਸਾਹਿਬ ਆ, ਕੋਚ ਸਾਹਿਬ ਸੂਟਾ ਲਾਉਂਦੇ ਆ ਜੀ, ਪਹਿਲਾਂ ਸੁਲਫਾ ਪੀ ਕੇ ਗਰਾਊਂਡ 'ਚ ਆਉਂਦੇ ਆ ਜੀ।
ਤੁਸੀਂ ਤੁਸੀਂ ਆ ਸਕਦੇ ਗਰਾਊਂਡ 'ਚ? ਤੁਸੀਂ ਗਰਾਊਂਡ 'ਚ ਆ ਸਕਦੇ ਆ?
ਮੈਂ ਗਰਾਊਂਡ 'ਚ ਆ, ਪਰ ਮੈਂ ਹੁਣ ਮੈਂ ਪਤਾ ਕਿਆ ਗੱਲ ਆ, ਮੈਂ ਹੁਣ ਗਰਾਊਂਡ 'ਚ ਉਸ ਲੈਵਲ ਤੇ ਨਹੀਂ ਆਉਣਾ। ਉਹ ਵੀ ਇਕੱਠੇ ਹੋਏ ਹੋਏ, ਜੇ ਤਾਂ ਤੁਸੀਂ ਮੇਰੇ ਨਾਲ ਇੰਟਰਵਿਊ ਕਰਨੀ ਹੁੰਦੀ ਫਿਰ ਤਾਂ ਮੈਂ ਕਰ ਲੈਂਦਾ।
ਤੁਹਾਨੂੰ ਵੀ ਪਤਾ ਮੈਂ ਕਿਸ ਲੈਵਲ ਤੇ ਕੰਮ ਕਰ ਰਿਹਾ ਹੈ ਨਾ ਜੀ, ਇਹ ਰੁਕਾਵਟਾਂ ਪਾ ਰਹੇ ਆ ਬਸ।
ਚਲੋ ਹੁਣ ਵੀ ਇੰਟਰਵਿਊ ਤਾਂ ਤੁਹਾਡੀ ਇਸ ਟਾਈਮ ਵੀ ਇਸ ਟਾਈਮ ਵੀ ਤੁਹਾਡੀ ਇੰਟਰਵਿਊ ਹੋ ਰਹੀ ਹੈ, ਕਿਉਂਕਿ ਸਾਰੇ ਮੇਰੇ ਪਿੱਛੇ ਖੜੇ ਆ ਤੇ ਅਸੀਂ ਗੱਲਬਾਤ ਕਰ ਰਹੇ ਹਾਂ, ਦੋ ਕੈਮਰੇ ਲੱਗੇ ਹੋਏ ਮੇਰੇ ਅੱਗੇ।
ਹਾਂਜੀ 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 ਮੈਨੂੰ ਪਤਾ ਜੀ, ਮੈਂ ਦੇਖਿਆ ਉਧਰ, ਮੈਂ ਉਧਰ ਗਿਆ ਤਾਂ ਕੰਮ ਗਿਆ ਤਾਂ।
ਪਰ ਪਰ ਮੈਂ ਅੱਛਾ
ਹਾਂਜੀ ਹਾਂਜੀ
ਇਹੀ ਉਹ ਕਰਨ ਜਾਂਦੇ ਜੀ
ਨਹੀਂ, ਚਲੋ ਕਹਿਣ ਦਾ ਮੇਰਾ ਮਤਲਬ ਹੈ ਵੀ ਤੁਸੀਂ ਬੱਚਿਆਂ ਨੂੰ ਆਪਣੇ ਨਾਲ ਜੋੜੋ, ਨਾ ਕਿ ਤੋੜੋ, ਕਿਉਂਕਿ ਬੱਚੇ
ਹਾਂਜੀ। ਬੱਚੇ ਤੁਸੀਂ ਸ਼ਾਮ ਨੂੰ ਆਇਓ ਜੀ, ਬੱਚੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਖੇਲਣੇ ਟਾਈਮ
ਜੀ।
ਜੀ, ਫੁੱਟਬਾਲ ਵਾਲੇ ਕਿਹੜੇ ਆ, ਕਬੱਡੀ ਵਾਲੇ ਕਿਹੜੇ ਆ ਜੀ, ਬਾਕੀ ਕਿਹੜੇ ਆ, ਇਹਨਾਂ ਨੂੰ ਵੀ
ਜੋੜਨੇ ਔਰ ਤੋੜਨੇ ਦਾ ਕੰਮ ਕਿਆ ਏ। ਸਾਰੇ ਬੱਚੇ ਆਉਂਦੇ, ਸਾਰੇ ਪੀਸਫੁਲੀ ਖੇਡ ਰਹੇ, ਕੋਈ ਚੱਕਰ ਨਹੀਂ ਉਹਨਾਂ ਨੂੰ।
ਪਰ ਕਹਿਣ ਦਾ ਮਤਲਬ ਇਹ ਹੈ ਵੀ ਸਰ ਪਹਿਲਾਂ ਪਿਛਲੀਆਂ ਪਿਛਲੇ ਸਰਪੰਚ ਵੀ ਹੋਣੇ ਆ, ਪੰਚ ਵੀ ਹੋਣੇ ਆ।
ਹਾਂਜੀ
ਅੱਛਾ ਚਲੋ, ਜਿਹੜੀ ਗੱਲ ਮੈਂ ਤੁਹਾਨੂੰ ਕਰ ਰਿਹਾ ਨਾ ਵੀ ਆਪਾਂ ਨੂੰ ਚਾਹੀਦਾ, ਚਲੋ ਆਪਾਂ ਨਹੀਂ ਕਹਿੰਦੇ, ਵੈਸੇ ਤਾਂ ਤੁਹਾਡੇ ਨਾਲ ਗੱਲ ਮਦਰ ਨਾਲ ਕਰਨੀ ਚਾਹੀਦੀ ਮੈਨੂੰ ਸਾਰੀ, ਤੁਹਾਡੇ ਨਾਲ ਕੋਈ
ਹਾਂਜੀ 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 ਮੈਨੂੰ ਪਤਾ ਹੁਣ ਨਾਲ ਵਾਲੇ ਜੋ ਬੋਲ ਰਹੇ ਤੁਸੀਂ ਉਹ ਗੱਲ ਮੇਰੇ ਨਾਲ ਕਰ ਰਹੇ ਆ ਜੀ ਇਸ ਟਾਈਮ, ਜਿੱਦਾਂ ਤੁਹਾਨੂੰ ਉਹ ਕਹੀ ਜਾ ਰਹੇ ਤੁਸੀਂ ਆਪਣਾ ਬੋਲੀ ਜਾ ਰਹੇ ਆ ਜੀ।
ਨਹੀਂ, ਮੈਂ ਤੁਹਾਨੂੰ ਜਿਹੜੀ ਗੱਲ ਕਰ ਰਿਹਾ, ਨਹੀਂ ਵੈਸੇ ਕਾਨੂੰਨ ਦੇ ਮੁਤਾਬਕ ਤਾਂ ਮਦਰ ਨਾਲ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ ਮੈਂ ਨਹੀਂ ਲੋ ਲੋ ਮੈਂ ਆਪਣਾ ਬੱਗਾ ਸਾਹਿਬ, ਤੁਸੀਂ ਉਧਰ ਮੇਰੇ ਨਾਲ ਗੱਲ ਕਰੀ ਸੀ ਸਪੈਸ਼ਲ, ਮੈਂ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ।
ਹਾਂ ਨਹੀਂ ਕੋਈ ਗੱਲ ਨਹੀਂ ਭਾਜੀ। ਹਾਂ ਕਹਿਣ ਦਾ ਮਤਲਬ ਹੈ,
ਮੈਂ ਉਸ ਵਿਆਹ ਤੇ ਗੱਲ ਕਰ ਰਿਹਾ ਵੀ ਮੈਂ ਇੱਕ ਸਮਾਜ ਸੇਵੀ ਆ।
ਚਲੋ ਮੈਂ ਤਾਂ ਇਹ ਕਹਿੰਦਾ ਵੀ
ਆਹ ਦੇਖੋ ਆਹ ਬੋਲ ਰਹੇ ਆ ਜੀ ਵਿੱਚ, ਉਹ ਰਿਕਾਰਡਿੰਗਾਂ ਵੀ ਸਾਡੇ ਕੋਲ ਹੋ ਰਹੀਆਂ। ਤੇ ਕਹਿਣ ਦਾ ਮਤਲਬ ਉਹ ਦੇਖੋ ਜੀ ਬੱਗਾ ਜੀ ਹਨਾ, ਤੇ ਰਹੀ ਗੱਲ ਪੱਤਰਕਾਰਾਂ ਦੀ ਹਨਾ, ਤੁਸੀਂ ਬਹੁਤ ਮਤਲਬ ਕਹਿਣ ਦਾ ਸੁਲਝੇ ਹੋਏ ਆ ਨਾ।
ਉਹ ਅਸੀਂ ਨਾ ਇਸ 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 ਮਸਲੇ ਨੂੰ ਇਸ ਮਸਲੇ ਨੂੰ ਕੰਟਰੋਵਰਸੀ ਨਹੀਂ ਆਪਾਂ ਬਣਾਉਣਾ, ਅਸੀਂ ਇਸ ਮਸਲੇ ਨੂੰ ਕੰਟਰੋਵਰਸੀ ਨਹੀਂ ਬਣਾਉਣਾ।
ਐਂ ਕਰੋ ਮੇਰੀ ਫੇਸਬੁੱਕ ਆਈਡੀ ਚੱਕਿਓ। ਹਾਂਜੀ
ਅਸੀਂ ਤਾਂ ਇਹ ਇਹੀ ਗੱਲ ਹੈ ਵੀ ਜਿੰਨਾ ਕੁ ਅਸੀਂ ਪੁੱਛਣਾ ਉਹਨਾਂ ਕੁ ਜਵਾਬ ਤੁਸੀਂ ਵੀ ਦਿਓ। ਹੁਣ ਤੁਸੀਂ ਤੁਸੀਂ ਨਸ਼ਿਆਂ ਵਾਲੇ ਪਾਸੇ ਨੂੰ ਵੜ ਕੇ ਜਾ ਕੇ ਅਗਲਾ ਹਰ ਇੱਕ ਬੰਦਾ ਖਿੱਚਦਾ ਹੀ ਹੈ।
ਜ਼ਰੂਰ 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 ਜੀ। ਨਹੀਂ ਨਹੀਂ ਜੀ, ਨਸ਼ੇ ਮੈਂ ਜਿਹੜੀ ਗੱਲ ਕਿਆ ਕਰ ਰਿਹਾ ਜੀ, ਤੇ ਇਹ ਸਪੋਰਟਸ ਦੀ ਆੜ 'ਚ ਗੱਲ ਕੁਛ ਨਹੀਂ ਹੈਗੀ।
ਅਸੀਂ ਤਾਂ ਸਾਡਾ ਸਵਾਲ ਇੱਕੋ ਹੀ ਹੈ ਵੀ ਪਿੱਚ ਜਿਹੜੀ ਪੱਟੀ ਹੈ ਵੀ ਇਹ ਇਹ ਤੁਸੀਂ ਇਹਦੇ ਉੱਤੇ ਸਵਾਲ ਹੈ ਸਾਡਾ ਬਸ।
ਜਿਹੜੀ ਪਿੱਚ ਪੱਟੀ ਹੈ ਜੀ, ਹਾਂਜੀ ਪਿੱਚ ਬਣੀ ਹੋਈ ਹੈ ਜੀ ਆਲਰੇਡੀ ਪੰਦਰਾਂ ਸਾਲ ਦੀ।
ਹਾਂ ਉੱਪਰ ਪਹਿਲਾਂ ਇਹ ਬੰਦ ਸੀ ਨਾ।
ਉਹ ਖੇਲਣ ਲਈ ਬੱਚਿਆਂ ਨੇ ਉੱਪਰ ਮਿੱਟੀ ਦੀ ਲੇਅਰ ਸੀ, ਉਹ ਮਿੱਟੀ ਲੇਅਰ ਕਰਕੇ ਬੱਚੇ ਖੇਲਣ ਲੱਗ ਗਏ ਜੀ।
ਹੂੰ ਹੂੰ
ਸਰਪੰਚ ਸਾਹਿਬ ਅੱਜ ਗਏ ਤੇ ਹੈ ਨਾ, ਬੱਚੇ ਅੱਜ ਸ਼ਾਮ ਨੂੰ ਤੁਹਾਡੇ ਸਾਹਮਣੇ ਹੋ ਜਾਣਾ, ਤੁਸੀਂ ਆ ਜਾਓ ਸ਼ਾਮ ਨੂੰ, ਬੱਚੇ ਖੇਲਣ ਲੱਗ ਜਾਣੇ ਜੀ ਉੱਥੇ।
ਚਲੋ ਇੱਕ ਗੱਲ ਹੋਰ ਹੈ, ਵੈਸੇ ਤਾਂ ਜੇ ਬੱਚੇ ਕ੍ਰਿਕਟ ਖੇਡਣੀ ਹੋਵੇ ਤਾਂ ਇੱਥੇ ਗਰਾਊਂਡ ਪੱਧਰਾ ਪਿਆ, ਕਿਤੇ ਵੀ ਖੇਡੀ ਜਾ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈ।
ਹਾਂਜੀ
ਉਹ ਪਿੱਛੇ ਵੀ ਪਿੱਚ ਬਣੀ ਹੋਈ ਹੈ, ਪੱਕੀ ਪਿੱਚ ਪਿੱਚ ਬਣੀ ਹੋਈ ਹੈ।
ਬੱਗਾ ਜੀ ਉਹ ਵਿੱਚ ਬੋਲ ਰਹੇ, ਦੇਖ ਲਓ ਹੁਣ ਉਹ ਵਿੱਚ ਬੋਲੀ ਜਾ ਰਹੇ ਆ, ਉਹਨਾਂ ਦੇ ਆਵਾਜ਼ਾਂ ਵਿੱਚ ਆ ਰਹੀ ਆ ਰਹੀਆਂ।
ਨਹੀਂ ਇਹ ਇਸ ਗਰਾਊਂਡ ਦੇ ਵਿੱਚ ਮੈਨੂੰ ਨਹੀਂ ਪਤਾ ਕਿੱਧਰ ਕਿਆ ਬਣਿਆ ਹੋਇਆ, ਤੇ ਮੈਨੂੰ ਦੱਸ ਤਾਂ ਸਕਦੇ ਨਾ ਉਹ ਵੀ ਭਾਜੀ ਆਹ ਵੀ ਇੱਧਰ ਬਣਿਆ ਹੋਇਆ।
ਹਾਂਜੀ ਨਹੀਂ ਨਹੀਂ ਮੈਂ ਤੁਹਾਨੂੰ ਦੱਸਿਆ ਗਿਆ, ਉਹ ਮਤਲਬ ਹੋਰ ਵੀ ਗੱਲਾਂ ਬੋਲ ਰਹੇ ਆ ਨਾ ਵਿੱਚ, ਉਹ ਵਿੱਚ ਰਵਾ ਰਹੀਆਂ।
ਉਹ ਪਿੱਛੇ ਜਿਹੜਾ ਮੁੰਡੇ ਤੁਹਾਡੇ ਕ੍ਰਿਕਟ ਖੇਡ ਰਹੇ ਆ ਸਾਈਡ ਤੇ।
ਬੱਗਾ ਜੀ ਮੈਂ ਤੁਹਾਡੀ ਬਹੁਤ ਬਹੁਤ ਜ਼ਿਆਦਾ ਰਿਸਪੈਕਟ ਕਰਦਾ, ਉੱਥੇ ਵੀ ਆਪਾਂ ਨੇ ਤੁਸੀਂ ਮੈਨੂੰ ਸਪੈਸ਼ਲ ਬੁਲਾਇਆ ਤਾਂ ਨਾ, ਮੈਂ ਗੱਲ ਕਰਦਾ।
ਚਲੋ ਅਸੀਂ ਅਸੀਂ ਸਭ ਨੂੰ ਹੂੰ
ਤੇ ਪਤਾ ਗੱਲ ਕਿਆ, ਗੱਲ ਸਾਰਾ ਪਿੰਡ 'ਚ ਗੱਲ ਕਿਆ, ਆਪਾਂ ਚਾਰ ਬੰਦੇ ਸੁਣਦੇ ਨਾ, ਵੀ ਸ਼ਾਮ ਨੂੰ ਆਇਓ ਹੈ ਨਾ, ਅਸੀਂ ਉੱਥੇ ਬੰਦੇ ਜਿੰਨੇ ਵੀ ਹੋਣਗੇ ਹਨਾ, ਉੱਥੇ ਸੌ ਬੰਦਾ ਹੁੰਦਾ ਸ਼ਾਮ ਨੂੰ ਜੀ, ਹੈ ਨਾ, ਸ਼ਾਮ ਨੂੰ ਸੌ ਬੰਦਾ ਹੁੰਦਾ ਜੀ।
ਹੂੰ ਜੀ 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 ਮੈਨੂੰ ਮੈਨੂੰ ਮੇਰੇ ਮੈਨੂੰ ਤਾਂ ਇਹ ਲੱਗ ਰਿਹਾ ਵੀ ਜਿੱਦਾਂ ਦੀ ਤੁਸੀਂ ਕੰਟਰੋਵਰਸੀ ਇੱਥੇ ਸ਼ੁਰੂ ਹੋ ਚੁੱਕੀ ਹੈ ਨਾ, ਇਹਦੇ 'ਚ ਫਿਰ ਅੱਜ ਕੱਲ੍ਹ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਆ, ਮਾਰ ਕਟਾਈਆਂ ਸ਼ੁਰੂ ਹੋ ਜਾਂਦੀਆਂ, ਇੱਕ ਚੰਗੀਆਂ ਚੀਜ਼ਾਂ ਹੈ ਨਹੀਂ।
ਹਾਂਜੀ ਬੱਗਾ ਜੀ ਇਹ ਤੁਹਾਨੂੰ ਮੈਂ ਰਿਕਾਰਡਿੰਗਾਂ ਸੁਣਾਉਂਗਾ ਜੀ, ਇਹ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਚੁੱਕੇ ਮੈਨੂੰ, ਮੈਂ ਤੁਹਾਨੂੰ ਰਿਕਾਰਡਿੰਗਾਂ ਬਿੱਲ ਵਿਦ ਪ੍ਰੂਫ।
ਹੂੰ
ਵਿਦ ਪ੍ਰੂਫ ਬੱਗਾ ਜੀ, ਵਿਦ ਪ੍ਰੂਫ।
ਚਲੋ ਅ, ਮੈਂ ਤੁਹਾਨੂੰ ਮੈਂ ਫਿਰ ਮੈਨੂੰ ਤੁਸੀਂ ਮਿਲੋ ਆਪਣੇ, ਫਿਰ ਆਪਾਂ ਤੁਹਾਡੇ ਨਾਲ ਗੱਲ ਕਰਦੇ।
ਹਾਂਜੀ ਹਾਂਜੀ, ਮੈਂ ਤੁਹਾਨੂੰ ਮਿਲਦਾ, ਮੈਂ ਤੁਹਾਨੂੰ ਮਿਲ ਕੇ ਤੁਹਾਨੂੰ ਰਿਕਾਰਡਿੰਗਾਂ ਵੀ ਸਿਖਾਊਂਗਾ। ਇਹਨਾਂ ਨੂੰ ਸ਼ਾਇਦ ਪਤਾ ਉਹੀ ਗੱਲ ਆ ਨਾ ਵੀ ਇਹ ਹਲੇ ਵੀ ਮਤਲਬ ਆਪਣਾ ਕਬਜ਼ਾ ਕਰੀ ਬੈਠੇ ਆ। ਤੁਹਾਨੂੰ ਮੈਂ ਸਾਰਾ ਸਟੋਰੀਆਂ ਜੋ ਵੀ ਹੈਗੀ ਹੈ ਗੱਲਬਾਤ ਸਾਰੀ ਤੁਹਾਡੇ ਸਾਹਮਣੇ ਰੱਖੂੰਗਾ, ਸਰਪੰਚ ਸਾਹਿਬ ਤੁਹਾਡੇ ਨਾਲ ਆਉਂਗੇ ਜੀ।
ਨਹੀਂ, ਕਲੱਬ ਬਣਿਆ ਹੋਇਆ ਇੱਥੇ, ਕਲੱਬ ਬਣਿਆ ਹੋਇਆ
ਕਲੱਬ ਛੇ ਕਲੱਬ ਆ ਜੀ ਪਿੰਡ 'ਚ।
ਸ਼ਹੀਦ ਗੁ- ਗੁਰਚਰਨ ਸਿੰਘ ਐਕਸ ਐਮਐਲਏ ਯਾਦਗਾਰੀ ਸਟੇਡੀਅਮ ਬਣਿਆ ਹੋਇਆ ਜੀ ਇੱਥੇ।
ਨਹੀਂ ਜੀ, ਇਹ ਛੱਡੋ ਜੀ, ਛੇ ਕਲੱਬ ਆ ਜੀ ਕੋਟਲਾ ਨਿਹੰਗ 'ਚ।
ਅੱਛਾ, ਕੋਟਲਾ ਨਿਹੰਗ 'ਚ। ਅੱਛ- ਅੱਛਾ ਜੀ।
ਮਾਤਾ ਜੀ ਤਾਂ ਕਹਿ ਰਹੇ, ਮੈਂ ਉੱਥੇ ਆ ਕੇ ਮੈਂ ਦੱਸਾਂ, ਮੈਂ ਕਿਹਾ ਨਹੀਂ ਉੱਥੇ ਮੇਰਾ ਆਇਆ ਕੰਟਰੋਵਰਸੀ ਦਾ ਕੰਮ ਆ, ਅਸੀਂ ਬੰਦਾ ਨਹੀਂ ਲੈ ਕੇ ਆਉਂਦੇ ਕੋਈ ਵੀ ਕਦੇ ਵੀ, ਅਸੀਂ ਆਪ ਗੱਲ ਕਰਦੇ ਆ ਕਿਉਂਕਿ ਵੀ ਅਸੀਂ ਰੌਲਾ ਨਹੀਂ ਪਾਉਂਦੇ।
ਚਲੋ ਤੁਹਾਨੂੰ ਅਸੀਂ ਅਸੀਂ ਤੁਹਾਨੂੰ ਤੁਹਾਨੂੰ ਅਸੀਂ ਸਟੂਡੀਓ ਬੁਲਾ ਲਾਂਗੇ, ਕੋਈ ਚੱਕਰ ਨਹੀਂ।
ਜ਼ਰੂਰ ਜ਼ਰੂਰ ਬੱਗਾ, ਜ਼ਰੂਰ ਬੈਠ ਕੇ ਜਿੱਦਾਂ ਵੀ ਗੱਲ ਆ, ਹਰੇਕ ਗੱਲ ਇੱਕ ਇੱਕ ਪੁਆਇੰਟਾਂ ਤੇ ਗੱਲ ਕਰੂੰਗੇ ਜੀ।
ਓ ਓ ਓ ਓਕੇ ਜੀ, ਓਕੇ। ਬਿਲਕੁਲ ਜੀ। ਵੈਸੇ ਤਾਂ ਜਿਹੜੀ ਗੱਲ ਵਾਸਤੇ ਅਸੀਂ ਫੋਨ ਕੀਤਾ ਸੀਗਾ ਉਹ ਫੋਨ ਦੇ ਉੱਤੇ ਜਵਾਬ ਨਹੀਂ ਮਿਲੇ, ਪਰ ਲੇਕਿਨ ਇੱਧਰ ਉੱਧਰ ਉਲਝਾਉਣ ਦੀ ਕੋਸ਼ਿਸ਼ ਪੱਤਰਕਾਰਾਂ ਨੂੰ ਵੀ ਜਾਂ ਮੈਨੂੰ ਵੀ ਕੀਤੀ ਹੈ। ਪਰ ਮੈਂ ਇਹ ਚਾਹਾਂਗਾ ਕਿ ਮੈਂ ਤਾਂ ਸਿਰਫ ਗਰਾਊਂਡ ਦੇ ਮਸਲੇ ਵਾਸਤੇ ਇੱਥੇ ਆਇਆ ਹੋਇਆ ਸਾਨੂੰ, ਪਰ ਲੇਕਿਨ ਇਹ ਜਿਹੜਾ ਬਹੁਤ ਮਾੜੀ ਗੱਲ ਹੈ ਜੇ ਆਪਾਂ ਬੱਚਿਆਂ ਨੂੰ ਆਪਾਂ ਦੂਰ ਕਰੀਏ ਤੇ ਪਿੰਡ ਦੇ ਵਿੱਚ ਜਿਹੜੇ ਪਾਰਟੀਬਾਜ਼ੀ ਕਰੀਏ, ਕਿਉਂਕਿ ਲੜਾਈਆਂ ਝਗੜੀਆਂ ਅੱਜ ਕੱਲ੍ਹ ਅਸੀਂ ਸੋਸ਼ਲ ਮੀਡੀਆ ਦੁਆਰਾ ਦੇਖ ਹੀ ਰਹੇ ਹੋ ਵੀ ਕਿਸ ਤਰ੍ਹਾਂ ਦਾ ਹਾਲ ਹੋਇਆ ਵਾ, ਕਿਉਂਕਿ ਸਹਿਣਸ਼ੀਲਤਾ ਕਿਸੇ ਦੇ ਵਿੱਚ ਵੀ ਹੈ ਨਹੀਂ ਹੈ। ਪਰ ਮੈਂ ਜ਼ਰੂਰ ਕਹਾਂਗਾ ਕਿ ਪਿੰਡ ਦੀ ਪੰਚਾਇਤ ਜਿਹੜੀ ਹੁੰਦੀ ਆ ਉਹ ਪਿੰਡ ਵਾਸੀਆਂ ਦੇ ਨਾਲ, ਉਹ ਪਿੰਡ ਦੇ ਬੱਚਿਆਂ ਦੇ ਨਾਲ, ਪਿੰਡ ਪਿੰਡ ਦੇ ਅਹ, ਜਿਹੜੇ ਸਪੋਰਟਸਮੈਨ ਜਿੰਨੇ ਵੀ ਹੁੰਦੇ ਆ ਉਹਨਾਂ ਦੇ ਨਾਲ ਹੁੰਦੀ ਹੈ। ਆ ਛੋਟੇ ਛੋਟੇ ਬੱਚੇ ਮੈਂ ਦਿਖਾ ਰਿਹਾ ਤੁਹਾਨੂੰ ਤਸਵੀਰ ਦੇ ਵਿੱਚ, ਇਹ ਸਾਰੇ ਬੱਚੇ ਜੇਕਰ ਅੱਜ ਇਹ ਗੇਮਾਂ ਵੱਲ ਨੂੰ ਜਾਂਦੇ ਆ ਤਾਂ ਇਹਨਾਂ ਦਾ ਭਵਿੱਖ ਹੋਰ ਤਰ੍ਹਾਂ ਦਾ ਹੋਣਾ ਹੈ, ਜੇਕਰ ਇਹ ਅਵਾਰਾਗਰਦੀ ਵੱਲੋਂ ਜਾਵਾਂਗੇ ਤਾਂ ਇਹਨਾਂ ਦਾ ਭਵਿੱਖ ਹੋਰ ਹੋਣਾ ਹੈ। ਇਸ ਇਸ ਕਰਕੇ ਆ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਜਿਹੜੀਆਂ ਜਰਸੀਆਂ,
ਜਰਸੀਆਂ ਇਹਨਾਂ ਨੂੰ, ਜਰਸੀਆਂ ਮੁੰਡਿਆਂ ਨੂੰ ਕਿੱਟਾਂ ਇਹਨਾਂ ਨੂੰ, ਆਹ ਦੇਖੋ ਆਹ ਵੀ ਜਰਸੀ ਜੀ, ਠੀਕ ਹੈ ਜੀ।
ਚਲੋ ਤੁਸੀਂ ਵਧੀਆ ਕੰਮ ਕਰਦੇ ਆ, ਪਰ ਕਹਿਣ ਦਾ ਮਤਲਬ ਇਹ ਹੈ ਵੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਖਬਰ ਜਿਹੜੀ ਬਣਾਉਣ ਦੱਸਣ ਦੀ ਕੋਸ਼ਿਸ਼, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦਾ ਜਿਹੜੀ ਦਿੱਖ ਜਿਹੜੀ ਹੈ ਬਿਲਕੁਲ ਮਸਲਾ ਇਹ ਸੀਗਾ ਤੇ ਉਹ ਹੋਰ ਪਾਸੇ ਨੂੰ ਨਾ ਚਲੇ ਜਾਵੇ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਕਿਤੇ ਯੁੱਧ ਨਾ ਇੱਥੇ ਚੱਲ ਪਵੇ ਇਹੋ ਜਿਹਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਦੀ ਜਿਹੜੀ ਸਰ ਪੰਜਾਬ ਦੀ ਸਰਕਾਰ ਹੈ ਉਹ ਵੀ ਚਾਹੁੰਦੇ ਕਿ ਆਪਾਂ ਇੱਦਾਂ ਦਾ ਮਾਹੌਲ ਨਾ ਬਣੇ। ਤੇ ਬਿਲਕੁਲ ਜੀ, ਤੁਸੀਂ ਬਣੇ ਰਹੋ ਆਰ ਟੀ ਵਨ ਦੇ ਨਾਲ।